ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਬਾਈ। ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਖੜੇ ਆ ਆਪਾਂ। Pendu Kitta ਚੈਨਲ 'ਚ ਮਿੱਤਰੋ ਸਵਾਗਤ ਕਰਦੇ ਆ ਤੇ ਅੱਜ ਦੀ ਵੀਡੀਓ ਸ਼ੇਅਰ ਕਰ ਦਿਓ। ਪੰਦਰਾਂ ਤਰੀਕ ਦੋ ਹਜ਼ਾਰ ਚੌਵੀ, ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਦੀ, ਤੇ ਰੇਟ ਪਤਾ ਕਰਕੇ ਦੇਖਦੇ ਆ ਵੀਰੋ ਅੱਜ ਕੀ ਕੀ ਚੱਲ ਰਿਹਾ। ਹੋਰ ਬਾਈ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਈ।
ਤੇ ਕੀ ਕੁਛ ਆ ਬਾਈ ਆਪਣੇ ਕੋਲੇ?
ਮੂਲੀਆਂ, ਧਨੀਆ।
ਮੂਲੀਆਂ, ਧਨੀਆ ਹੈ।
ਹਾਂਜੀ।
ਕਿਤੇ ਉਹ ਪਈਆਂ ਇੱਧਰ ਕੇ ਕਿੱਧਰ ਪਈਆਂ?
ਉਹ ਪਈਆਂ।
ਉਹ ਸਾਹਮਣੇ ਆ ਜਾ, ਉਧਰ ਨੂੰ ਚੱਲੀਏ। ਤੇ ਬਾਈ ਮੂਲੀ ਦਾ ਕੀ ਰੇਟ ਅੱਜ ਦਾ ਯਾਰ ਜਾਨੀ?
ਸੱਤ ਅੱਠ ਰੁਪਏ ਕਿਲੋ ਤੱਕ ਵਿਕੀ ਜੀ।
ਸੱਤ ਅੱਠ ਰੁਪਏ ਕਿਲੋ ਮੂਲੀ ਵੀ। ਕਿਤੇ ਇੱਧਰ ਕਿੰਨੂ ਦਾ ਬਾਈ ਪਤਾ ਰੇਟ ਇੱਧਰ ਕਿ ਉਧਰ?
ਹਾਂ, ਕਿੰਨੂ ਵੀਹ ਵੀਹ ਪੱਚੀ ਵੀਹ ਪੱਚੀ ਚੱਲਦਾ ਜੀ।
ਵੀਹ ਵੀਹ ਪੱਚੀ ਪੱਚੀ ਰੁਪਏ ਵਿਕੀ ਜਾਂਦਾ ਕਿੰਨੂ ਦੇ। ਹੋਰ ਆਪਣੇ ਕੋਲੇ ਕੀ ਕੁਛ ਆ ਬਾਈ?
ਹੋਰ ਧਨੀਆ ਹੈਗਾ, ਧਨੀਆ ਹੈਗਾ।
ਧਨੀਆ, ਇਹਦੀ ਗੁੱਟੀ ਕਿੰਨੇ ਦੀ?
ਇਹ ਗੁੱਟੀ ਚੱਲਦੀ ਪੰਜ ਰੁਪਏ ਦੀ, ਚਾਰ ਰੁਪਏ ਦੀ, ਦਸ ਛੇ ਰੁਪਏ ਦੀ, ਦਸ ਰੁਪਏ ਦੀ।
ਠੀਕ ਆ, ਦਸ ਰੁਪਏ ਦੀ, ਪੰਦਰਾਂ ਦੀ, ਇੰਨੇ ਦੀ ਆਮ ਵਿਕੀ ਜਾਂਦੀ ਹੈ ਨਾ।
ਹਾਂ ਹਾਂ ਹਾਂ।
ਤੇ ਉਹ ਬਾਈ ਗਾਂ ਵਾਲੀ ਮੇਥੀ ਆ ਗਈ।
ਇਹ ਮੇਥੀ ਹੈਗੀ ਹੈ, ਮੇਥੀ ਹੈਗੀ ਹੈ।
ਮੇਥੀ ਸੁਕਾਉਣ ਸਕੂਨ ਨੂੰ ਵਧੀਆ ਹੁਣ ਬਈ।
ਮੇਥੀ ਦਸ ਰੁਪਏ ਗੁੱਟੀ ਚੱਲਦੀ ਹੈ, ਸੁਕਾਉਣ ਵਾਲੀ ਹੁੰਦੀ ਆ।
ਹਾਂ, ਇਹ ਕਿੰਨੇ ਦੀ ਚੱਲੀ ਜਾਂਦੀ ਗੁੱਟੀ?
ਇਹ ਦਸ ਰੁਪਏ ਗੁੱਟੀ ਚੱਲਦੀ ਹੈ।
ਦਸ ਦਸ ਰੁਪਏ ਦੀਆਂ ਗੁੱਟੀਆਂ। ਤੇ ਹੋਰ ਆਪਣੇ ਕੋਲੇ ਕਿਹੜੀ ਵੈਰਾਈਟੀ? ਆਲੂ ਹੈਗੇ?
ਆਲੂ ਇੱਧਰ ਆੜ ਤੇ, ਹਾਂ ਉਹ ਆਲੂ।
ਆਲੂ ਦਾ ਰੇਟ ਕੀ ਕਰਦਾ ਬਾਊ ਜੀ ਅੱਜ ਦੱਸੋਗੇ?
ਆਲੂ ਸਾਢੇ ਛੇ ਸੌ ਰੁਪਏ ਵਿਕੀ ਜਾਂਦਾ।
ਸਾਢੇ ਛੇ ਸੌ ਰੁਪਏ ਹਾਲਾ ਹੈ।
ਹਾਂਜੀ ਹਾਂਜੀ, ਮੋਟਾ ਆਲੂ ਆ ਵਧੀਆ।
ਠੀਕ ਹੈ। ਤੇ ਦੋ ਰੇਟ ਹੁੰਦੇ ਨਾਲੇ, ਤੇ ਦੂਜਾ ਉਹ ਪਰਲਾ
ਉਹ ਚਿੱਟਾ ਵਿਕੀ ਜਾਂਦਾ, ਚਿੱਟਾ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ।
ਸਾਡੇ ਉਹ ਗੱਟਾ ਹੀ ਸਾਰਾ ਕਿੰਨੇ ਕਿਲੋ ਦਾ ਹੁੰਦਾ ਇਹ?
ਹਾਂਜੀ ਹਾਂਜੀ, ਉੱਕਾ ਪੰਜਾਹ ਕਿਲੋ।
ਪੰਜਾਹ ਕਿਲੋ, ਦੋਵਾਂ ਦੀ ਪ੍ਰਾਈ ਪੰਜਾਹ ਕਿਲੋ।
ਹਾਂਜੀ ਹਾਂਜੀ।
ਠੀਕ ਹੈ। ਤੇ ਹੋਰ ਆਪਣੇ ਕੋਲੇ ਕੀ ਕੀ ਆਈਟਮ ਆਈ?
ਬਸ ਆ ਗਾਜਰ ਗੁਜਰ ਪਈ ਆ ਜੀ।
ਗਾਜਰ ਦਾ ਰੇਟ ਜੀ?
ਗਾਜਰ ਆ ਡੇਢ ਸੌ ਰੁਪਏ ਦਾ ਲਿਫਾਫਾ,
ਡੇਢ ਸੌ ਰੁਪਈਏ ਦਾ ਲਫਾਫਾ। ਇਹ ਕਿੰਨੇ ਕਿਲੋ ਦਾ ਹੁੰਦਾ ਬਾਈ?
ਬਾਈ ਤੇਈ ਕਿਲੋ ਜੀ।
ਬਾਈ ਤੇਈ ਕਿਲੋ, ਡੇਢ ਸੌ ਰੁਪਈਏ ਦਾ ਲਫਾਫਾ।
ਸਭ ਮਟਰ ਵਿਕਿਆ ਜੀ, ਮਟਰ ਵਿਕਿਆ ਵੀਹ ਰੁਪਏ ਕਿਲੋ ਜੀ।
ਮਟਰ ਵਿਕਿਆ ਅੱਜ ਵੀਹ ਰੁਪਈਏ ਕਿਲੋ। ਠੀਕ ਹੈ, ਤੁਹਾਨੂੰ ਮਟਰ
ਹਾਂਜੀ ਹਾਂਜੀ, ਵੀਹ ਬਾਈ। ਫੁੱਲ ਗੋਭੀ ਵਿਕੀ ਆ ਅਠਾਈ ਤੀਹ ਰੁਪਏ।
ਫੁੱਲ ਗੋਭੀ ਵਿਕੀ ਅਠਾਈ ਤੋਂ ਤੀਹ ਰੁਪਈਏ ਕਿਲੋ, ਉਹ ਚੰਗੀ ਮਾੜੀ ਕੁਆਲਿਟੀ ਹੁੰਦੀ ਹਨਾ।
ਹਾਂਜੀ ਹਾਂਜੀ, ਹਾਂ ਹਾਂ,
ਠੀਕ ਹੈ। ਤੇ ਹੋਰ ਵੀ ਪਤਾ ਆਪਾਂ ਨੂੰ ਕੋਈ ਰੇਟ ਹੀ?
ਬਸ ਇਹੀ ਹੈ ਜੀ, ਬਾਕੀ ਹੋਰ ਇਧਰੋਂ ਲੈ ਲਓ, ਪਤਾ ਕੋਈ ਨਹੀਂ।
ਠੀਕ ਹੈ ਜੀ। ਤੇ ਮਟਰ ਹੋ ਗਏ, ਗਾਜਰਾਂ, ਹਾਂ ਉਧਰੋਂ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਓਕੇ ਜੀ।
ਠੀਕ ਹੈ ਜੀ, ਠੀਕ ਹੈ।
ਬਾਈ ਬੰਦ ਗੋਭੀ ਕੀ ਰੇਟ ਆ?
ਗੋਭੀ ਪਾ ਲਓ ਡੇਢ ਸੌ ਦੀ ਪੰਜ ਕਿਲੋ।
ਡੇਢ ਸੌ ਦੀ ਪੰਜ ਕਿਲੋ। ਤੇ ਖੀਰੇ ਬਾਈ?
ਨਹੀਂ ਤਾਂ ਟਮਾਟਰ ਦਾ ਕੀ ਰੇਟ ਵਿਕੀ ਜਾਂਦਾ ਜੀ ਅੱਜ? ਕੀ ਕਰਤਾ ਰੇਟ ਦਾ ਅੱਜ ਦਾ ਰੇਟ ਬਈ?
ਟਮਾਟਰ ਵਿਕਿਆ ਅਠਾਈ ਰੁਪਏ, ਤੀਹ ਰੁਪਏ।
ਅਠਾਈ ਰੁਪਏ, ਤੀਹ ਰੁਪਏ। ਤੇ ਮਟਰ ਬਾਈ, ਮਟਰ ਮਟਰ
ਮਟਰ ਵਿਕਿਆ ਪੈਂਤੀ ਰੁਪਏ, ਪੰਜਾਹ ਵਾਲਾ ਪੈਂਤੀ ਹੋ ਗਿਆ।
ਪੰਜਾਹ ਵਾਲਾ ਪੈਂਤੀ, ਠੀਕ ਆ ਬਈ। ਆ ਲਫਾਫਾ ਕਿੰਨੇ ਦਾ ਯਾਰ?
ਤੋਲ ਕੇ ਜੀ। ਹਾਂ ਭਾਜੀ, ਕੀ ਹਾਲ ਹੈ?
ਕਿੰਨੇ ਕਿਲੋ ਹੋਊਗਾ ਇਹਦੇ ਚ? ਕੀ ਹਾਲ ਆ? ਠੀਕ ਆ, ਠੀਕ ਆ, ਠੀਕ ਆ। ਕਿੰਨੇ ਕਿਲੋ ਹੋਊਗਾ ਇਹਦੇ ਚ?
ਇਹ ਹੋਊਗਾ ਪੱਚੀ ਕਿਲੋ।
ਪੱਚੀ ਕਿਲੋ। ਤੇ ਅੰਦਾਜ਼ਾ ਕਿੰਨੇ ਦਾ ਬਣ ਜੂ ਪੱਚੀ ਕਿਲੋ?
ਛੇ ਸੌ ਪੱਚੀ ਦਾ।
ਛੇ ਸੌ ਪੱਚੀਆਂ ਦਾ। ਕਿੰਨਾ ਬਹਿ ਗਿਆ ਇਹ? ਪੱਚੀ ਰੁਪਏ ਕਿਲੋ ਹਨਾ। ਠੀਕ ਆ ਬਾਈ। ਤੇ ਗਾਜਰਾਂ ਦਾ ਕੀ ਰੇਟ ਕਰਤਾ ਬਾਈ ਅੱਜ?
ਚੰਗੀ ਵੀ ਗਿਆ ਤਿੰਨ ਸੌ ਪੰਜਾਹ ਰੁਪਏ।
ਇਹ ਆ ਗਈ ਤਿੰਨ ਸੌ ਤੇ ਪੰਜਾਹ ਰੁਪਏ। ਇਹ ਦੋ ਸੌ ਆ ਗਈ। ਤਿੰਨ ਸੌ ਪੰਜਾਹ ਵਾਲੀ ਕਿਹੜੀ ਆ?
ਵੇਖਿਓ।
ਉਹ ਵੇਗੀ। ਹਾਂ, ਇਹ ਆ ਗਈ ਮਤਲਬ ਦੋ ਸੌ ਰੁਪਏ। ਇਹ ਥੋੜੀ ਬਰੀਕ ਆ, ਉਹ ਥੋੜੀ ਮੋਟੀ ਹੋਊ ਇਦੋਂ ਹਨਾ। ਹੂੰ, ਠੀਕ। ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਪਈਆਂ?
ਜਾ ਜਾ ਪਿਛਲੇ ਕਮਰੇ ਕੋਲ, ਕਾਲੀ ਕੋਲ।
ਐ ਕਾਲੀ ਕੋਲ।
ਮਹਾਰਾਜ ਮਹਾਰਾਜ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਕੀ ਹਾਲ ਹੈ ਜੀ? ਠੀਕ ਆ? ਹੋਰ ਬਾਈ ਜੀ ਕੀ ਹਾਲ ਹੈ? ਠੀਕ ਠਾਕ?
ਆਪਣੇ ਬਾਈ ਜੀ ਹੋਲਸੇਲਰ ਹੈਗੇ ਆ, ਗਰੀਬ ਵਿਆਹ ਸ਼ਾਦੀਆਂ ਦੇ ਆਰਡਰ ਸਮਾਨ ਲੈਣ ਲਈ ਮਿਲੋ।
ਮੈਂ ਕਿਹਾ ਅੱਜ ਬਾਈ ਕੋਲੇ ਗੇੜਾ ਮਾਰ ਕੇ ਆਉਣਾ। ਅੱਛਾ, ਹੋਲਸੇਲਰ ਹੈ ਤੇ ਠੀਕ ਆ।
ਹਾਂ
ਤੇ ਕਿੰਨਾ ਰੇਟ ਕਰਤਾ ਬਈ? ਇਹ ਗਿਣਾ ਦਾਂਗੇ ਮਾੜਾ ਜਿਹਾ।
ਹਾਂ ਬਾਈ, ਬੋਲ ਬੋਲ, ਕਿਹੜੀ ਚੀਜ਼ ਲੈਣੀ?
ਆਹਾ ਆਹ ਕਿੰਨੂੰ ਆਹ ਦੂਜੇ ਮੌਸਮ ਚਾਲੀ ਰੁਪਈਏ ਕਿਲੋ।
ਮਸੰਮੀ ਚਾਲੀ ਰੁਪਏ ਕਿਲੋ ਬਾਈ।
ਇਹ ਕਿੰਨੇ ਦਾ ਹੁੰਦਾ ਯਾਰ ਆਹ ਸਾਰਾ?
ਹਾਂਜੀ ਹਾਂਜੀ ਹਾਂਜੀ। ਇਹ ਮਸੰਮੀ ਵੀਹ ਕਿਲੋ ਅੱਠ ਸੌ ਰੁਪਏ ਦਾ ਵੀਰੇ।
ਠੀਕ ਆ। ਤੇ ਹੋਰ ਆਪਣੇ ਕੋਲੇ ਕੀ ਕੀ ਹੈ ਬਾਈ?
ਹੋਰ ਆਪਣੇ ਅੰਗੂਰ ਆ ਵੀਰੇ ਚਿੱਟਾ, ਸਾਢੇ ਤਿੰਨ ਸੌ ਦੀ ਗਰੇਟੀ, ਪੰਜ ਕਿਲੋ ਸੱਤਰ ਰੁਪਏ ਕਿਲੋ।
ਕਿਆ ਬਾਤ ਹੈ। ਕਿੰਨੇ ਚ ਬਹਿ ਗਿਆ ਇਹ?
ਇਹ ਸੱਤਰ ਰੁਪਏ ਕਿਲੋ ਬਈ, ਸਾਢੇ ਤਿੰਨ ਸੌ ਦੀ ਗਰੇਟੀ।
ਸੱਤਰ ਰੁਪਈਏ ਕਿਲੋ ਬਹਿ ਗਿਆ, ਸਾਢੇ ਤਿੰਨ ਸੌ ਦੀ ਪੇਟੀ ਹੈ।
ਟੌਪ ਦੇ ਅੰਗੂਰ ਆ ਬਈ, ਜਿਵੇਂ ਤੇਰੇ ਵਰਗੇ।
ਇੱਥੇ ਰੱਖ, ਤੂੰ ਵੀ ਟੌਪ ਦਾ ਹੀ ਆ ਸਾਰੀ ਮੰਡੀ ਜੋ।
ਹਾਂ, ਹੋਰ ਦੱਸ ਆ, ਕੀ ਬਾਤ। ਹੋਰ ਹੋਰ ਆ ਕਿੰਨੂ ਬਈ ਪੱਚੀ ਰੁਪਏ ਕਿਲੋ।
ਅੱਛਾ, ਇਹ ਪੱਚੀ ਰੁਪਈਏ ਕਿਲੋ, ਇਹ ਟੌਪ ਦਾ।
ਹਾਂ, ਟੌਪ ਦਾ ਵੀਹ ਕਿਲੋ ਕਰੇਟ,
ਇਹ ਬਈ ਅੱਜ ਦਾ ਰੇਟ ਆ, ਜਾਨੀ ਅੱਜ ਹੈਗੀ ਹੈ ਪੰਦਰਾਂ ਮਾਰਚ ਤੇ ਦੋ ਹਜ਼ਾਰ ਚੌਵੀ ਅੱਜ ਦੇ ਰੇਟ ਆ।
ਪੰਦਰਾਂ ਮਾਰਚ ਦੋ ਹਜ਼ਾਰ ਚੌਵੀ।
ਕੋਟਕਪੂਰੇ ਦੀ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ ਮਗਰਾਂ ਦੀ, ਨੱਪ ਦਿਓ ਰੇਸ।
ਹਾਂ, ਹਰੀ ਮਿਰਚ ਵਿਕੀ ਸੱਤਰ ਰੁਪਏ ਕਿਲੋ ਵਧੀਆ।
ਅੱਛਾ,
ਹਾਂ, ਗਾਜਰ ਵਿਕਿਆ ਤਿੰਨ ਸੌ ਰੁਪਏ ਲਿਫਾਫਾ।
ਤਿੰਨ ਸੌ ਰੁਪਈਏ ਦਾ ਲਫਾਫਾ।
ਲਸਣ ਵਿਕਿਆ ਡੇਢ ਸੌ ਰੁਪਏ ਕਿਲੋ।
ਤੇ ਲਫਾਫੇ ਦੇ ਵਿੱਚ ਕਿੰਨੀ ਹੋ ਗਈ ਇਹ?
ਗਾਜਰ ਪੱਚੀ ਕਿਲੋ।
ਪੱਚੀ ਕਿਲੋ। ਤੇ ਲਸਣ
ਹਾਂ, ਲਸਣ ਡੇਢ ਸੌ ਰੁਪਏ ਕਿਲੋ, ਤੀਹ ਕਿਲੋ ਕੱਟਾ।
ਤੀਹ ਕਿਲੋ ਗੱਟਾ।
ਚੂਚੂ ਬੈਂਗਣੀ ਪੱਚੀ ਰੁਪਏ ਕਿਲੋ।
ਠੀਕ ਆ।
ਆ ਪਿਆਜ਼ ਵਿਖਾ ਟੋਪ ਦਾ।
ਇੱਥੇ ਆ ਬਾਈ ਕੋਲੇ ਆ ਵੈਰਾਈਟੀਆਂ ਭਰ ਭਰ ਕੇ,
ਹਾਂ, ਆ ਅਨਾਰ ਵਿਕਿਆ ਵੀਰੇ ਹਜ਼ਾਰ ਰੁਪਏ ਡੱਬਾ, ਗਿਆਰਾਂ ਕਿਲੋ ਦਾ।
ਹਜ਼ਾਰ ਰੁਪਈਏ ਦਾ ਡੱਬਾ।
ਸੇਮ ਇੰਪੋਰਟਡ ਬਾਈ ਸੌ ਰੁਪਏ ਡੱਬਾ।
ਤੇ ਜਿਹਨੂੰ ਮੇਰੇ ਵਰਗੇ ਨੂੰ ਘੱਟ ਚਾਹੀਦੀ ਹੋਵੇ ਉਹਨੂੰ ਵੀ ਮਿਲ ਜੂਗਾ ਘੱਟ?
ਬਈ ਤੇਰਾ ਨਾਲ ਹੈ ਕਿ ਆ ਜਾ, ਆਪਾਂ ਜਮਾਂ ਹੀ ਘੱਟ ਲਾ ਦਿਆਂਗੇ। ਹੋਰ ਦੱਸ ਯਾਰ,
ਨਹੀਂ ਨਹੀਂ, ਜਿਹਨੂੰ ਮਤਲਬ ਥੋੜੀ ਸਬਜ਼ੀ ਚਾਹੀਦੀ ਆ,
ਇਹ ਥੋੜੀ ਆਪਣੇ ਕੁਆਂਟੀਟੀ ਡੱਬਾ ਬੰਦ ਮਿਲਦਾ। ਆਪਣਾ ਆੜ੍ਹਤ ਦਾ ਕੰਮ, ਆਪਣੇ ਕੋਲ ਡੱਬਾ ਬੰਦ ਹੀ ਮਿਲੂਗਾ।
ਡੱਬਾ ਬੰਦ ਹੀ ਮਿਲ ਡੱਬਾ ਬੰਦ ਹੀ ਮਿਲੂਗਾ।
ਹਾਂ ਹਾਂ।
ਠੀਕ ਆ।
ਆ ਪਿਆਜ਼ ਬਈ ਸੁਪਰ ਨਾਸਕ ਵਾਲਾ ਆ ਪੱਚੀ ਰੁਪਏ ਕਿਲੋ।
ਸੁਪਰ ਨਾਸਕ ਵਾਲਾ ਪਿਆਜ਼ ਇਹ ਪੱਚੀ ਰੁਪਈਏ ਕਿਲੋ।
ਮੈਂ ਕਹਿੰਦਾ ਸੁਪਰ ਕਲਾਸ ਕੁਆਲਿਟੀ ਹੈ ਇਹ।
ਠੀਕ ਆ।
ਹਾਂ, ਆ ਜਾਂ ਕੀਵੀ ਸੱਤ ਸੌ ਰੁਪਏ ਟਰੇ, ਪੱਚੀ ਦਾਣਾ।
ਆ ਆ ਗਈ
ਪੱਚੀ ਰੁਪਏ, ਪੱਚੀ ਰੁਪਏ।
ਪੱਚੀ ਰੁਪਈਏ।
ਆ ਆ ਆ ਗਏ ਦੂਜਾ ਮਤੀਰਾ।
ਇਹ ਜਿਹੜਾ ਬਈ ਇੱਥੇ ਗਾਹਕ ਨੂੰ ਰੇਟ ਉਹੀ ਜਾਣੀ ਵੀਡੀਓ 'ਚ
ਮੈਂ ਕਹਿੰਦਾ ਗਾਹਕ ਨੂੰ ਉਹੀ ਰੇਟ, ਬਾਕੀ ਤੇਰੇ ਨਾਲ ਲੱਗਾ ਹੋਰ ਘੱਟ ਕਰ ਦਿਆਂਗੇ, ਐਡੀ ਕਿਹੜੀ ਗੱਲ ਹੈ।
ਇੱਧਰ ਕੀ। ਠੀਕ ਆ, ਸਹੀ ਆ।
ਆ ਸੇਬ ਹਵਾ ਟੌਪ ਦੇ,
ਟੌਪ ਦੇ ਛੇ ਲਓ ਬਈ ਕਰਾਂ।
ਆ ਸੇਬ ਵੀ ਕਸ਼ਮੀਰ ਵਾਲਾ ਵਧੀਆ, ਚੌਦਾਂ ਸੌ ਰੁਪਏ ਡੱਬਾ
ਇਹ ਚੌਦਾਂ ਸੌ ਦਾ ਡੱਬਾ ਦਸ ਕਿਲੋ ਦਾ, ਇੱਕ ਸੌ ਚਾਲੀ ਰੁਪਈਏ ਜਾਣੀ ਹੈ ਕਿਲੋ ਪੈ ਗਿਆ, ਤੇ ਪਰ ਚੀਜ਼ ਕੁਆਲਿਟੀ ਦੀ ਵਧੀਆ ਬਾਈ।
ਦਸ ਕਿਲੋ ਦਾ। ਬਾਕੀ ਆਪਣੀ ਬਾਲਾ ਜੀ ਟ੍ਰੇਡਿੰਗ ਕੰਪਨੀ ਆ ਦਿਖਾ ਦੇ, ਹਾਂ ਸੁਪਰ ਕੁਆਲਿਟੀ।
ਹਾਂ, ਫਰੂਟ ਕੰਪਨੀ ਤੇ ਨੰਬਰ ਨਹੀਂ ਲਿਖਿਆ।
ਤੇ ਬਾਲਾ ਜੀ ਫਰੂਟ ਕੰਪਨੀ ਨੜਿਨਵੇਂ ਅੱਠ ਸੌ ਇਕਿਆਸੀ ਜ਼ੀਰੋ ਜ਼ੀਰੋ ਇੱਕ ਸੌ ਬੱਤੀ, ਅੱਠ ਸੌ ਇਕਿਆਸੀ ਜ਼ੀਰੋ ਜ਼ੀਰੋ ਇੱਕ ਸੌ ਬੱਤੀ।
ਨੜਿਨਵੇਂ ਹਾਂ ਜ਼ੀਰੋ ਜ਼ੀਰੋ ਇੱਕ ਸੌ ਬੱਤੀ ਦਾ ਸ਼ਾਨਦਾਰ ਬਾਈ। ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਲੈਸ ਕਰ।
ਮੈਂ ਕਹਿੰਦਾ ਤੇਰੇ ਨਾਲ ਇਹਦੇ ਫੁੱਲ ਰੱਦ ਕਰ ਦਿਆਂਗੇ।
ਠੀਕ ਆ। ਅੰਦਰੋਂ ਸਬਜ਼ੀ ਕਹਿੰਦੇ ਪਤਾ ਕਰੀਏ। ਹੋਰ ਬਾਈ ਕੀ ਹਾਲ ਆ? ਠੀਕ ਆ, ਸੰਗਤਾਂ ਦੀ ਲਾਜੀ ਵੀਡੀਓ ਤੋਂ ਰੇਟ ਮੈਨੂੰ ਪਤਾ ਸਾਰੇ ਰੇਟ ਨਹੀਂ ਪਤਾ ਸੁਣਾ ਆ ਗਿਆ ਨਾ। ਲਓ ਮੈਂ ਤਾਂ ਹੋਰ ਆਪਾਂ ਪਤਾ ਕਰੀਏ ਅੰਗੂਰ, ਅੰਗੂਰਾਂ ਦੀ ਪੇਟੀ ਪਤਾ ਕਰੀਏ ਬਾਈਆਂ ਤੋਂ ਕਿੰਨੇ ਦੀ ਆ। ਇੱਧਰ ਅੰਗੂਰ ਪਏ ਆ ਸਾਹਮਣੇ ਤੇ ਆਹ ਸੇਬ ਪਏ ਆ ਸਾਹਮਣੇ। ਬਾਈ ਅੰਗੂਰਾਂ ਦੀ ਪੇਟੀ ਕਿੰਨੇ ਦੀ ਆ ਜੀ ਇਹ? ਆਹ ਉਰਲੀ ਸੱਤ ਸੌ ਦੀ ਤੇ ਉਹ ਬਾਈ ਪਰਲੀ ਉਹ ਸਾਢੇ ਛੇ ਸੌ ਦੀ ਆ। ਮਿੱਤਰੋ ਸਾਢੇ ਛੇ ਸੌ ਦੀ ਪੇਟੀ ਹੈ। ਤੇ ਆ ਬਾਈ ਸੇਆਂ ਦੀ ਪੇਟੀ ਇਹ ਹੈਗੀ ਸਾਢੇ ਬਾਰਾਂ ਸੌ ਰੁਪਈਏ ਦੀ। ਤੇ ਹੋਰ ਵੀ ਇਹਦੇ ਚ ਹੈਗੀ ਆਈਟਮਾਂ ਵੈਰਾਈਟੀਆਂ ਹੋਰ ਸਾਢੇ ਬਾਰਾਂ ਸੌ ਤੋਂ ਘੱਟ ਵਾਲੀ ਜੇ ਲੈਣੀ ਹੋ। ਇਹ ਇੰਪੋਰਟਡ ਆ। ਇੱਕ ਮਿੰਟ ਸੇਬ ਚੱਕ ਕੇ ਵਿਖਾ ਦਈਏ ਦਰਸ਼ਕੋ ਤੁਹਾਨੂੰ ਜੀ। ਇਹ ਕਹਿੰਦੇ ਬਾਈਆਂ ਦਾ ਇੰਪੋਰਟਡ ਆ। ਇਹ ਬਾਈ ਕਿੰਨੇ ਦਾ? ਇੰਨਾ ਕੀ ਜਾਣੀ ਆਹ ਦਸ ਕਿਲੋ ਸਾਢੇ ਇੱਕੀ ਸੌ ਦਾ ਜਾਣੀ ਇਹ ਪੈ ਗਿਆ ਦੋ ਦੋ ਸੌ ਦਸ ਪੰਦਰਾਂ ਰੁਪਈਏ ਪੈ ਗਿਆ ਹਨਾ। ਹਾਂ ਠੀਕ ਆ। ਤੇ ਆ ਬਾਈ ਇਹਦਾ ਕੀ ਰੇਟ ਆ ਸਟ੍ਰਾਬੇਰੀ ਦਾ? ਤਿੰਨ ਸੌ ਦਾ ਸਾਰਾ ਕਿ ਇੱਕ ਟਰੇ ਸਾਰੀ ਇਹਦੇ 'ਚ ਇੱਕ ਦੋ ਤਿੰਨ ਚਾਰ ਪੰਜ ਅੱਠ ਡੱਬੀਆਂ ਇਹਦੇ 'ਚ ਬਾਈ। ਠੀਕ ਹੈ ਜੀ। ਨਾਰ ਦਾ ਕੀ ਰੇਟ ਆ ਜੀ? ਆਹ ਹੈ ਨੌ ਸੌ ਰੁਪਈਏ ਦੀ ਪੇਟੀ। ਇਹ 'ਚ ਕਿੰਨਾ ਕਿਲੋ ਹੁੰਦਾ ਬਾਈ? ਦਸ ਕਿਲੋ ਨਾਰ ਨੌ ਸੌ ਦਾ। ਠੀਕ ਆ ਬਾਈ ਜੀ, ਓਕੇ। ਅੱਜ ਦਾ ਰੇਟ ਬਾਈ ਤੁਹਾਨੂੰ ਵਿਖਾਈਏ ਕੋਟਕਪੂਰਾ ਮੰਡੀ ਦਾ। ਇਹ ਨਾਰੀਅਲ ਦਾ ਪਤਾ ਕਰੀਏ, ਵੈਸੇ ਤਾਂ ਪੰਜਾਹ ਰੁਪਈਏ ਦਾ ਮਿਲਦਾ ਆਮ, ਤੇ ਇਹਦੇ 'ਚ ਪੁੱਛਦੇ ਆ। ਇਹ ਬਾਈ ਇਹਦਾ ਕੀ ਰੇਟ ਆ? ਇਹ ਨੌ ਸੌ ਦਾ ਬਾਈ। ਤੇ ਇਹਦੇ 'ਚ ਅੰਦਾਜ਼ਾ ਕਿੰਨੇ ਕੁ ਹੋਣਗੇ? ਵੀਹ ਪੀਸ ਹੋਣਗੇ। ਹਾਂ, ਕਿੰਨੇ ਦਾ ਬਹਿ ਗਿਆ ਕਿ ਇਹ ਨੌ ਪੰਤਾਲੀ ਰੁਪਏ। ਵੈਸੇ ਦੋਸਤੋ ਤੁਹਾਨੂੰ ਜਿਵੇਂ ਬਾਹਰ ਆਪਾਂ ਇੱਕ ਅੱਧਾ ਲੈਂਦੇ ਆ, ਉਹ ਸੱਠਾਂ ਦਾ ਵੀ ਮਿਲ ਜਾਂਦਾ, ਪੰਜਾਹ ਦਾ ਵੀ ਮਿਲ ਜਾਂਦਾ, ਤੇ ਇਹ ਜਾਣੀ ਆਪਾਂ ਨੂੰ ਘੱਟ ਰੇਟ ਪੈਂਦਾ ਜੇ ਦੋ ਤਿੰਨ ਘਰ ਲੈਣੇ ਆ, ਕਹਿੰਦੇ ਤਿੰਨ ਚਾਰ ਘਰ ਲੈਣੇ ਆ ਹਨਾ ਇਕੱਠੇ ਹੋ ਕੇ, ਤੇ ਉਹ ਲਿਜਾ।
ਮਤਲਬ ਫਾਇਦੇ 'ਚ ਰਹਿ ਜਾਂਦਾ।
ਹਾਂ, ਤਿੰਨ ਚਾਰ ਘਰ ਅਗਲਾ ਕੋਈ ਰੀ ਪਿੰਡਾਂ ਚ ਆਮ, ਤੇ ਇਹ ਬਈ ਫਾਇਦੇ 'ਚ ਪੰਤਾਲੀ ਕੁ ਰੁਪਈਏ। ਹੋਰ ਲੈਸ ਲੂਸ ਹੋ ਜੂ ਕਿ ਨਹੀਂ ਮਾੜਾ ਮੋਟਾ? ਇਹ ਨੈਟ ਰੇਟ ਆ। ਠੀਕ ਆ ਬਾਈ, ਨੈਟ ਰੇਟ ਆ ਇਹ। ਆਜੋ ਬਈ ਅੱਗੇ ਚੱਲੀਏ, ਹੋਰ ਪਤਾ ਕਰੀਏ। ਗੰਢੇ ਵੀ ਪਤਾ ਕਰ ਲਏ ਆਪਾਂ, ਟਮਾਟਰ ਮਟਰ ਹਰੇ ਮਟਰ ਸਾਰਾ ਕੁਝ ਪਤਾ ਕਰ ਲਿਆ, ਤੇ ਇਹਨਾਂ ਬਾਈਆਂ ਕੋਲ ਚੱਲੀਏ ਹੁਣ। ਹੋਰ ਚਲੋ ਜੀ, ਕੀ ਹਾਲ ਆ ਬਾਈ ਜੀ? ਠੀਕ ਆ? ਹੋਰ ਬਾਈ ਕੀ ਹਾਲ ਆ? ਵਧੀਆ ਸਿੱਧਾ ਠੀਕ ਆ। ਮੈਂ ਕਿਹਾ ਰੇਟ ਪਤਾ ਕਰੀਏ ਸਬਜ਼ੀ ਦਾ ਇਹਦੇ ਨਾਲ। ਇੱਧਰ ਮੈਂ ਨਾ ਯਾਰ ਛੋਲੀਏ ਦਾ ਭੰਡਾਰ ਆਇਆ ਪਿਆ, ਛੋਲੀਏ ਦਾ ਰੇਟ ਪਤਾ ਕਰੀਏ ਆ ਸਾਹਮਣੇ।
ਪੰਦਰਾਂ ਕੁ ਰੁਪਏ ਵਿਕੀ ਜਾਂਦਾ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ।
ਤੇ ਛੋਲੀਆ ਜਿਹੜਾ ਬਾਈ ਜੀ ਅੱਜ ਵਿਕੀ ਜਾਂਦਾ ਪੰਦਰਾਂ ਸੋਲਾਂ ਰੁਪਈਏ ਕੋਟਕਪੂਰਾ ਦੀ ਮੰਡੀ ਦਾ ਰੇਟ ਅੱਜ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ।
ਤੇਜ਼ ਵਿਕ ਰਹੀ ਆ।
ਅੱਜ ਗੋਭੀ ਜਾਣੀ ਸਭ ਤੋਂ ਤੇਜ਼ ਵਿਕ ਰਹੀ ਹੈ। ਗੋਭੀ ਦਾ ਰੇਟ ਕਿੰਨਾ ਜੀ?
ਗੋਭੀ ਪੈਂਤੀ ਰੁਪਏ ਵਿਕ ਰਹੀ ਹੈ।
ਪੈਂਤੀ ਰੁਪਈਏ ਅੱਜ ਫੁੱਲ ਗੋਭੀ। ਕਮਾਲ ਨਹੀਂ ਹੋ ਗਈ ਅੱਜ? ਹੈਂ, ਪਹਿਲਾਂ ਪੰਜ ਪੰਜ ਛੇ ਛੇ ਰੁਪਈਏ ਰੁਲਦੀ ਸੀਗੀ, ਨਹੀਂ ਅੱਜ ਕੀ ਹੋ ਗਿਆ ਇਹਨਾਂ ਨੂੰ?
ਰੁਪਏ ਗੋਭੀ ਪੈਂਤੀ। ਗੋਭੀ ਦੋ ਦੋ ਦਿਨ ਤੋਂ ਤੇਜ਼ ਵਿਕ ਰਹੀ ਹੈ, ਗੋਭੀ ਘੱਟ ਗਈ।
ਅੱਛਾ, ਗੋਭੀ ਘਟ ਗਈ ਹੁਣ, ਗੋਭੀ ਹੋ ਗਈ ਪੈਂਤੀ ਪੈਂਤੀ ਰੁਪਈਏ ਕਿਲੋ।
ਪੱਚੀ ਰੁਪਏ ਵਿਕੀ ਜਾਂਦਾ।
ਲਾਲ ਟਮਾਟਰ ਵਿਕੀ ਜਾਂਦਾ ਬਈ ਪੱਚੀ ਰੁਪਈਏ ਜਿਹੜਾ, ਹਰਾ ਮਟਰ ਬਾਈ ਤੇਈ ਰੁਪਈਏ।
ਹਰਾ ਮਟਰ ਹੈ ਬਾਈ ਤੇਈ ਰੁਪਏ ਵਿਕੀ ਜਾਂਦਾ।
ਮੈਂ ਨਾ ਗੋਭੀ ਨੇ ਸਿਰਾ ਕਰਾਇਆ ਪਿਆ ਹਨਾ। ਤੇ ਬਾਊ ਜੀ ਹੋਰ ਕੀ ਹਾਲ ਚਾਲ ਹੈ ਜੀ? ਇੱਥੇ ਹੋਰ ਜੀ ਠੀਕ ਠਾਕ ਹੈ?
ਦੱਸ ਕਿੱਧਰ ਰਹਿਣਾ?
ਹੋਰ ਬਾਈ ਕੀ ਹਾਲ ਆ?
ਠੀਕ ਠਾਕ ਹੋ? ਕਿੱਧਰ ਜਾਂਦੇ ਹੋਗੇ?
ਬਸ ਆਈਂ ਤੁਰੇ ਫਿਰਦੇ ਆਪਾਂ ਵੀ, ਹੋਰ ਆਪਾਂ ਕਿੱਥੇ ਕਰਨਾ। ਰੇਟ ਗਿਣਾਤਾ ਅੱਜ ਚਲੋ ਇਹਨਾਂ ਨੇ। ਗੋਭੀ ਅੱਜ ਇੰਨੀ ਤੇਜ਼
ਹਾਂ, ਗੋਭੀ ਅੱਜ ਤੇ ਕੱਲ ਮੰਦੀ ਸੀ, ਕੱਲ ਪੰਦਰਾਂ ਵੀਹ ਰੁਪਏ ਸੀ।
ਤੇ ਅੱਜ ਪੈਂਤੀ ਸਿੱਧੀ ਤੀਹ, ਕਮਾਲ ਨਹੀਂ ਹੋ ਗਿਆ ਦੁੱਗਣੀ?
ਐ ਹੀ ਹੈ।
ਇਹੀ ਤਾਂ ਮੰਡੀ ਆ ਇਹ ਬਈ।
ਸਬਜ਼ੀ ਹੈ ਸਬਜ਼ੀ।
ਅੱਜ ਵਾਲਾ ਰੇਟ ਤੁਸੀਂ ਕਦੇ ਕੱਲ ਨੂੰ ਵੇਖੋ ਤੇ ਕਹਿ ਦੋ ਤੇ ਕੱਲ ਨੂੰ ਕਦੇ ਪੰਜਾਹ ਹੋ ਜੇ, ਇਹਦਾ ਵੀ ਕੋਈ ਪਤਾ ਨਹੀਂ ਹੈ। ਇੰਨੀ ਤਾਂ ਨਹੀਂ ਹੁੰਦੀ ਵੈਸੇ।
ਨਹੀਂ ਨਹੀਂ, ਕੋਈ ਪਤਾ ਨਹੀਂ ਸਬਜ਼ੀ ਦਾ।
ਹਾਂ,
ਪੰਦਰਾਂ ਵੀ ਰਹਿ ਸਕਦੀ ਹੈ।
ਛੋਲਗੇ ਦਾ ਤੁਸੀਂ ਭੰਡਾਰ ਹੀ ਲਾਈ ਬੈਠੇ ਅੱਜ ਹਨਾ। ਪਾਂਡਾ ਪੁੰਡਾ ਬੰਨ ਕੇ ਮਾਣਾ ਪਿੰਡ ਵਾਲੋ ਇਕੱਠੇ ਹੋ ਕੇ ਲੈ ਜਾਓ ਅੱਜ, ਲੈ ਲਓ ਨਜ਼ਾਰੇ ਕਿ ਨਹੀਂ। ਇਹਦਾ ਬਈ ਲਿਫਾਫਾ ਕਿੰਨੇ ਦਾ ਜੀ?
ਇਹ ਵੀਰੇ ਵੀਹ ਬਾਈ ਰੁਪਏ ਕਿਲੋ।
ਤਾਜ਼ਾ ਹੈ? ਵੀਹ ਬਾਈ ਰੁਪਈਏ। ਕਿੰਨੇ ਕਿਲੋ ਦਾ ਹੁੰਦਾ ਇਹ? ਵੀਹ ਕਿਲੋ ਦਾ, ਵੀਹ ਬਾਈ ਰੁਪਏ ਕਿਲੋ। ਠੀਕ ਆ ਬਾਈ। ਖੀਰਾ ਬਾਈ, ਖੀਰੇ ਦਾ ਰੇਟ ਕਿੰਨਾ ਪਾਊ ਯਾਰ? ਇਹ ਜੇ ਸਾਰਾ ਲਿਫਾਫਾ ਕਿੰਨੇ ਦਾ?
ਸਾਰਾ ਲਫਾਫਾ ਤਿੰਨ ਸੌ ਰੁਪਏ ਦਾ ਮੰਨ।
ਤਿੰਨ ਸੌ ਦਾ। ਕਿੰਨੇ ਕਿਲੋ ਹੋ ਗਿਆ ਇਹਦੇ ਚ? ਹੋਊ ਪੰਦਰਾਂ
ਪੰਦਰਾਂ ਸੋਲਾਂ
ਨਹੀਂ, ਇਹ ਹੈਗਾ ਵੀਹ ਕਿਲੋ।
ਵੀਹ ਕਿਲੋ ਹੈਗਾ
ਤੋਂ ਬਾਈ ਕਿਲੋ।
ਯਾਰ, ਲੱਗਦਾ ਥੋੜਾ ਜਿਹਾ ਇਹ ਹੈ, ਭਾਰਾ ਹੁੰਦਾ ਪਰ ਯਾਰ। ਹੂੰ, ਕੰਡਾ ਕਰ, ਹਾਂ ਵੇਖੀਏ,
ਕਰੀ ਕੰਡਾ ਇੱਕ ਯਾਰ।
ਤਜਰਬਾ ਕਰ ਹੀ ਲੱਗਿਆ ਨਾ। ਉਹ ਤਾਂ ਬਾਈ ਸੱਚ ਹੀ ਬੋਲਦੇ ਵੈਸੇ ਤਾਂ, ਪਰ ਇਹ ਵੇਖ ਵੀ ਐ ਸਬੂਤ ਵੀ ਆ।
ਆਹ ਤਜਰਬਾ ਕੀਤਾ ਹੁੰਦਾ ਆਪਣਾ। ਵੀਹ ਤੋਂ ਥੱਲੇ ਨਹੀਂ ਜਾਂਦਾ, ਉੱਤੇ ਹੀ ਜਾਊ।
ਕਿਆ ਬਾਤ ਆ ਯਾਰ।
ਹਾਥੀ ਜਾਏ।
ਹਾਂ ਸਹੀ ਆ। ਇਹ ਕਿੰਨੇ ਦਾ ਦੱਸਿਆ ਸੀ?
ਇਹ ਪੰਜ ਸੌ ਦਾ ਬਣ ਗਿਆ ਜੀ।
ਪੰਜ ਸੌ ਦਾ ਬਣ ਗਿਆ ਇਹ। ਠੀਕ ਆ ਬਾਈ।
ਆਹ ਮਾੜੋ ਪਈ ਆ।
ਮੈਂ ਕਿਹਾ ਤਿੰਨ ਚਾਰ ਘਰ ਇਕੱਠੇ ਹੋ ਕੇ ਪਿੰਡਾਂ ਚੋਂ ਜੇਕਰ ਲੈਣੀ ਕਨੇ ਐ ਲੈ ਜਾਵੇ ਸਮਾਨ ਹਨਾ, ਸਸਤਾ ਪੈਂਦਾ ਜੁਗਾੜ। ਹੂੰ, ਇਹ ਰੋਜ਼ ਦਾ ਰੇਟ ਆ ਬਾਈ। ਬਾਕੀ ਤੇ ਅੱਜ ਪਤਾ ਨਹੀਂ ਇਹ ਕਿੰਨਾ ਤੇ ਕੱਲ ਨੂੰ ਕਿੰਨਾ ਹਨਾ। ਠੀਕ ਹੈ। ਛੋਲ ਗਿਆ ਬਾਈ, ਛੋਲ ਗਿਆ ਤਾਂ ਭੰਡਾਰ ਹੀ ਆਏ ਪਏ ਅੱਜ ਨਾ, ਪੰਡਾਂ ਬੰਨ ਬੰਨ ਹੀ ਲਈ ਜਾਂਦੇ ਮਾਣਾ। ਕੀ ਰੇਟ ਇਹਦਾ?
ਇਹਦਾ ਆਈ ਚੱਲਦੀ ਦਸ ਰੁਪਏ ਕਿਲੋ।
ਦਸ ਰੁਪਈਏ ਕਿਲੋ। ਠੀਕ ਆ, ਅੱਜ ਦਾ ਰੇਟ ਛੋਲ ਗਏ ਦਾ ਦਸ ਰੁਪਈਏ ਕਿਲੋ ਬਾਈ। ਹੈ ਆ ਇਹਦਾ ਕੀ ਰੇਟ ਆ ਮਾਣੋ ਦਾ?
ਆਹ ਪੰਦਰਾਂ ਰੁਪਏ
ਇਹ ਪੰਦਰਾਂ ਰੁਪਈਏ ਕਿਲੋ ਹੈ। ਕਿੰਨੇ? ਇਹ ਵੀ ਵੀਹ ਕਿਲੋ ਦਾ ਹੀ।
ਹਾਂ, ਇਹ ਬਾਈ ਕਿਲੋ ਪੈ ਜਾਂਦੀ।
ਕਿੰਨੇ ਦਾ ਬਣ ਗਿਆ ਸਾਰਾ ਇਹ?
ਆਹ
ਚਾਰ ਸੌ ਰੁਪਈਏ ਦਾ ਮਾਣੋ। ਠੀਕ ਆ ਬਾਈ, ਓਕੇ ਓਕੇ ਜੀ। ਚਲੋ ਓਕੇ, ਪਤਾ ਕਰਕੇ ਆਈਏ ਕਹਾਂ ਰੇਟ ਨਾ ਨਾ ਡਿੱਟੋ ਰੇਟ ਪਤਾ ਕੀ ਵਾਲਾ ਬਾਈ। ਕਰੇਲੇ ਦਾ ਰੇਟ ਬਾਈ ਅੱਜ ਕੀ ਕਰਤਾ ਹੈ?
ਕਰੇਲਾ ਪੰਜਾਹ ਰੁਪਏ ਬਾਬੂ ਜੀ।
ਅੱਜ ਪੰਜਾਹ ਰੁਪਈਏ ਕਿਲੋ ਰੇਟ। ਤੇ ਕੱਲ ਕੱਲ ਕਿੰਨਾ ਸੀ?
ਕੱਲ ਪਚਵੰਜਾ।
ਇੰਨਾ ਇੰਨਾ ਫਰਕ ਪੈ ਜਾਂਦਾ ਜਾਣੀ ਹਨਾ। ਅੱਜ ਪਚਵੰਜਾ, ਕੱਲ ਨੂੰ ਪੰਜ ਪੰਜ ਸੱਤ ਸੱਤ ਰੁਪਈਏ ਦਾ ਫਰਕ ਪੈ ਹੀ ਜਾਂਦਾ ਨਾ।
ਪੰਜਾਹ ਰੁਪਏ ਦਾ ਫਰਕ ਪੈ ਗਿਆ।
ਕੱਲ ਨੂੰ ਪਤਾ ਨਹੀਂ ਕਿੰਨਾ ਹੋਣਾ। Pendu Kitta. ਹਾਂ ਅੱਛਾ, ਆਹ ਕਿੰਨੇ ਕਿਲੋ ਦਾ ਬਾਈ?
ਪਿੰਡ ਦਾ ਬਹੁਤ ਦੇਖਦਾ ਤੁਹਾਨੂੰ।
ਦਸ ਬਾਰਾਂ ਕਿਲੋ,
ਠੀਕ ਆ।
ਉਹ ਬਹੁਤ ਗੱਲਾਂ ਤਾਰੀਫਾਂ ਕਰਦਾ ਹੁੰਦਾ।
ਹਾਂ, ਇਹ ਹੋ ਗਿਆ ਦਸ ਬਾਰਾਂ ਕਿਲੋ।
ਦਸ ਬਾਰਾਂ ਕਿਲੋ ਹੋ ਗਿਆ।
ਤੇ ਬਣ ਗਿਆ ਕਿੰਨੇ ਦਾ ਇਹ?
ਛੇ ਸੱਤ ਸੌ ਦਾ ਬਣ।
ਦਸ ਬਾਰਾਂ ਕਿਲੋ ਸਾਢੇ ਪੰਜ ਸੌ ਛੇ ਸੌ ਦਾ ਬਣ ਗਿਆ। ਠੀਕ ਆ ਬਾਈ। ਹੋਰ ਆਪਣੇ ਕੋਲੇ ਬਾਈ ਕੀ ਕੀ ਆ?
ਖੀਰਾ, ਲਸਣ, ਟਮਾਟਰ ਸਾਰਾ ਕੁਝ।
ਗੇ ਰੇਟ ਗਿਣਾ ਦੀ ਬਾਈ ਬਣ ਕੇ ਯਾਰ। ਐ ਬਾਈ ਨੂੰ ਚਕਾਲਾ ਕੋਈ ਨਹੀਂ ਕਿਰਾ ਚੱਕਣਾ ਇਹ। ਇਹਦਾ ਟਮਾਟਰ ਦਾ ਇਹ ਇਹ ਆ ਗਿਆ ਮਿੱਤਰੋ ਦੇਸੀ ਟਮਾਟਰ। ਪਹਿਲਾਂ ਆਪਾਂ ਦੂਜੇ ਦਾ ਪਤਾ ਕੀਤਾ, ਇਹ ਦੇਸੀ ਟਮਾਟਰ। ਇਹਦਾ ਕਿੰਨਾ ਦੱਸਿਆ?
ਪੰਦਰਾਂ ਰੁਪਏ।
ਇਹ ਪੰਦਰਾਂ ਰੁਪਈਏ। ਸਾਰਾ ਕਿੰਨੇ ਦਾ?
ਤੋਲ ਕੇ ਪਤਾ ਲੱਗੂ ਤਾਂ।
ਅੱਛਾ, ਕਿੰਨਾ ਕੁ ਪੈ ਜਾਂਦਾ ਵਾ ਅੰਦਾਜ਼ਾ ਤੁਹਾਨੂੰ? ਪੰਦਰਾਂ ਕਿਲੋ ਪੈ ਜਾਂਦਾ। ਠੀਕ ਆ ਬਾਈ, ਕਰ ਲੈਂਦੇ ਬਾਈ ਨੂੰ ਗੱਲਬਾਤ, ਫੇਰ ਰੇਟ ਪਤਾ ਕਰਦੇ ਆਪਾਂ। ਤੇ ਲਸਣ ਦਾ ਬਾਈ?
ਲਸਣ ਵੀਰੇ ਮੀਡੀਅਮ ਸਾਈਜ਼ ਇੱਕ ਸੌ ਵੀਹ ਰੁਪਏ ਵਿਕਿਆ ਜੀ।
ਇਹ ਵਿਕਿਆ ਇੱਕ ਸੌ ਵੀਹ ਰੁਪਈਏ ਕਿਲੋ। ਫਰੂਟ ਆਪਣੇ ਕੋਲੇ ਫਰੂਟ ਹੀ, ਫਰੂਟ ਦਾ ਰੇਟ ਦੱਸ ਦੋਗੇ ਜੀ?
ਹਾਂਜੀ ਹਾਂਜੀ,
ਪਪੀਤਾ ਜਿਵੇਂ ਆ ਪਿਆ, ਇਹ ਅੱਜ ਪੈਂਤੀ ਰੁਪਈਏ ਕਿਲੋ ਵਿਕਿਆ।
ਪੈਂਤੀ ਰੁਪਏ ਕਿਲੋ ਹੋ ਗਿਆ।
ਤੇ ਆਹ ਹੀ ਆਪਣਾ ਅਨਾਨਾਸ, ਇਹ ਵਿਕਿਆ ਜੀ ਸੱਠ ਰੁਪਈਏ ਕਿਲੋ।
ਉਹਨਾਂ ਦਾ ਸੱਠ ਰੁਪਏ,
ਤੇ ਹੋਰ ਆਪਣੇ ਕੋਲੇ ਜਿਵੇਂ ਕੀਵੀ ਆ ਜੀ, ਇਹ ਇਹ ਕਿੰਨੇ ਦਾ ਵਿਕਦਾ?
ਸੱਤ ਸੌ ਰੁਪਏ ਦਾ ਡੱਬਾ, ਤੀਹ ਪੀਸ।
ਇਹ ਵਿਕਿਆ ਬਾਈ ਸੱਤ ਸੌ ਰੁਪਈਏ ਦਾ ਡੱਬਾ। ਇਹਦੇ ਚ ਕਿ ਤੀਹ ਪੀਸ ਹੁੰਦੇ ਆ? ਤੀਹ ਪੀਸ ਹੁੰਦੇ ਆ। ਮਤਲਬ ਜੇ ਕਿਸੇ ਨੂੰ ਮਤਲਬ ਹੁਣ ਛਿੱਲਾਂ ਸੁੱਲਾਂ ਦੀ ਵੀ ਦਿੱਕਤ ਆ ਰਹੀ ਆ ਤੇ ਆਪਦਾ ਪਿੰਡ ਪੰਜ ਸੱਤ ਘਰ ਇਕੱਠੇ ਹੋ ਕੇ, ਮੈਂ ਦੋ ਤਿੰਨ ਘਰ ਵੀ ਇਕੱਠੇ ਹੋ ਕੇ ਖਾਧੇ ਜਾਂਦੇ ਆਰਾਮ ਨਾਲ ਹੀ।
ਹਾਂ ਹਾਂ, ਲੈ ਲੈ।
ਹੂੰ। ਤੇ ਅੰਗੂਰ ਦਾ ਹੀ?
ਉਹ ਸੱਤਰ ਰੁਪਏ ਕਿਲੋ, ਅੱਸੀ ਰੁਪਏ ਕਿਲੋ ਹੀ ਲਿਆ
ਅੰਗੂਰ ਵਿਕਿਆ ਸੱਤਰ ਅੱਸੀ ਰੁਪਈਏ ਕਿਲੋ। ਇਹ ਸਾਰਾ ਕਰੇਟ ਹੀ ਮਿਲਦਾ ਕਿ ਜੇ ਕਿ ਮਤਲਬ ਦੋ ਕਿਲੋ ਲੈਣਾ ਕਹਿੰਦੇ ਤਿੰਨ ਕਿਲੋ ਦੇ ਦਈਦਾ?
ਦੇ ਦਈਦਾ।
ਚਲੋ ਇਹ ਬਾਈ ਕੋਲੋਂ ਮਤਲਬ ਤੁਹਾਨੂੰ ਘੱਟ ਵੈਰਾਈਟੀ ਜੇ ਮਤਲਬ ਦੋ ਤਿੰਨ ਕਿਲੋ ਲੈਣੀ ਆ ਉਹ ਵੀ ਮਿਲ ਜੂਗੀ। ਆਮ ਵੈਸੇ ਕਈ ਡੱਬਾ ਹੀ ਦਿੰਦੇ ਆ ਸਾਰਾ ਹਨਾ ਜੀ। ਤੁਹਾਡੇ ਕੋਲ ਲਿਹਾਜ਼ ਵਾਲੇ ਆ ਜਾਂਦੇ, ਦੇਣਾ ਪੈਂਦਾ।
ਲਿਹਾਜ਼ ਵਾਲੇ ਆਉਂਦੇ, ਦੇਣਾ ਪੈਂਦਾ।
ਤੇ ਨਾਰ ਦਾ ਰੇਟ ਹੀ?
ਅਨਾਰ ਸੌ ਰੁਪਏ।
ਨਾਰ ਸੌ ਰੁਪਈਆ ਕਿਲੋ। ਆ ਜਿਵੇਂ ਕਾਲੇ ਅੰਗੂਰ ਪਏ, ਇਹਦਾ ਰੇਟ ਕੀ ਹੈ ਹੁਣ? ਇਹ ਇਹ ਇੱਕ ਸੌ ਤੀਹ ਰੁਪਈਏ ਕਿਲੋ ਆ। ਠੀਕ ਹੈ। ਇਹ ਵੀ ਜਾਣੀ ਹੁਣ ਫਰੈਸ਼ ਹੀ ਆ ਰਿਹਾ ਹੁਣ। ਠੀਕ ਹੈ, ਸਟੋਰ ਵਾਲਾ ਜਾਣੀ ਕੋਈ ਨਹੀਂ ਹਨਾ, ਹਲੇ ਫਰੈਸ਼ ਆ ਰਿਹਾ ਬਾਈ।
ਨਹੀਂ, ਅਜੇ ਫਰੈਸ਼ ਆ।
ਹੋਰ ਤਾਂ ਨਹੀਂ ਰਹਿ ਗਈ ਕੋਈ ਆਈਟਮ? ਪਪੀਤਾ ਹੋ ਗਿਆ, ਸੇ ਸੇ ਦਾ ਹੀ
ਸੇਬ ਸੌ ਤੋਂ ਇੱਕ ਸੌ ਤੀਹ ਰੁਪਏ ਕਿਲੋ ਤੱਕ।
ਸੇਬ ਵਿਕਿਆ ਸੌ ਤੋਂ ਲੈ ਕੇ ਇੱਕ ਸੌ ਤੀਹ ਰੁਪਈਏ ਕਿਲੋ, ਬਾਕੀ ਕੁਆਲਿਟੀ ਦੇ ਸਿਰ ਤੇ ਬਾਈ ਹਨਾ। ਤੇ ਕੇਲੇ ਜੀ?
ਕੇਲਾ ਤੀਹ ਰੁਪਏ ਕਿਲੋ।
ਕੇਲਾ ਤੀਹ ਰੁਪਈਏ ਕਿਲੋ। ਕੇਲੇ ਦਾ ਤਾਂ ਬਾਈ ਇੱਥੇ ਹੀ ਰੇਟ ਖੜਾ ਯਾਰ ਬਹੁਤ ਚਿਰ ਦਾ। ਮੈਂ ਤਾਂ ਵੇਹਣਾ ਇਹਨੂੰ ਤੀਹ ਹੋ ਜਾਂਦਾ, ਪੈਂਤੀ ਹੋ ਜਾਂਦਾ, ਕਦੇ ਚਾਲੀ ਹੋ ਜਾਂਦਾ ਨਾ। ਠੀਕ ਆ ਬਾਊ ਜੀ, ਓਕੇ ਜੀ, ਮਿਹਰਬਾਨੀ।
ਤੇ ਆਏ ਸੀਗੇ ਅੱਜ ਦੇ ਰੇਟ ਬਾਈ ਕੋਟਕਪੂਰਾ ਮੰਡੀ ਦੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤੇ ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਡੇ ਏਰੀਏ 'ਚ ਕਿੰਨੇ ਕਿੰਨੇ ਬਾਈ ਕੀ ਕੀ ਰੇਟ ਚੱਲ ਰਹੇ ਆ, ਆਪਦੇ ਏਰੀਏ ਜ਼ਰੂਰ ਦੱਸਿਆ ਕਰੋ। ਇਹ ਸੀਗੇ ਅੱਜ ਕੋਟਕਪੂਰਾ ਮੰਡੀ ਦੇ ਬਾਈ ਤਾਜ਼ਾ ਰੇਟ ਪੰਦਰਾਂ ਮਾਰਚ ਤੇ ਦੋ ਹਜ਼ਾਰ ਚੌਵੀ ਦੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕੱਲ ਨੂੰ ਨਵੀਂ ਵੀਡੀਓ ਲੈ ਕੇ ਬਾਈ ਜੀ ਹਾਜ਼ਰ ਹੋਵਾਂਗੇ ਨਵੇਂ ਰੇਟਾਂ ਦੇ ਨਾਲ। ਤੇ।